ड़ okay. ਨੇ ਲੈ ਜਾਓ ਖੱਬੀ ਲੈ ਜਾਓ ਉੱਧਰੇ ਲੈ ਜਾਓ ਉੱਧਰੇ ਲੈ ਜਾਓ ਕਾਹਲੇ ਘਰ ਵੀ ਆਉਂਦੇ ਸਾਨੂੰ ਚੱਲ بسم اللہ ਆ ਲੋ ਕਰਦਾ ਮੇਰਾ ਪਹੁੰਚਾ ਪਤਾ ਪਤਾ ਇਹਨੇ ਆਪ ਇਹ ਕਰਕੇ ਪਹਿਲੀ ਤਾਂ ਅਗੜੋ ਲੈਣਗੇ ਅੱਗੇ ਇਹ ਵੀ ਚੜਾਉਣੀ ਹੈਗੀ ਨਾ ਨਹੀਂ ਦੁੱਧ ਨਹੀਂ ਨਹੀਂ ਆਪਾਂ ਦੁੱਧ ਹੀ ਲਿਆਉਂਦੇ ਨਹੀਂ ਆਹ ਬੱਚੀ 2500 ਲੈ ਜਾਂਦੇ ਨਹੀਂ ਲੋਕੋ

ਆਦਾ ਨਾਲ ਆਉਂਗਾ ਤੇ ਕੱਢ ਦੋ ਦੌਰ ਨਹੀਂ ਆਲੇ ਜੀ ਆਉਂਦੇ ਨਹੀਂ ਆਏ ਇਹ ਕਿੱਥੇ ਹੋਈ ਹੈ ਜੇਰਾ ਕੱਟ ਕਿੱਥੇ ਆਪਰੇ ਦੌਰ ਨਹੀਂ ਆਈ ਜੇਰਾ ਇਹ ਸੰਤੇ ਜਿਹੜੀ ਕਿਹੜੀ ਡਰੈਸ ਲਾਈ ਹੈ ਇਹ ਫੱਟਾ ਕੋਠੇ ਤੋਂ ਇਹ ਬਸੰਤ ਪੰਚਮੀ ਦਾ ਤਿਹਾਰਾ ਲੋਕ ਬੜੇ ਧੂਮਤਾ ਨਾਲ ਮਨਾਉਂਦੇ ਨੇ ਬੱਚੇ ਪਤੰਗ ਚੜਾਉਂਦੇ ਨੇ ਪਰ ਅੱਜ ਦੇ ਦਿਨਾਂ ਦੇ ਵਿੱਚ ਕਈ ਲੋਕ ਚੈਨਾ ਡੋਰ ਨਾਲ ਪਤੰਗ ਚੜਾਉਂਦੇ ਨੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹਨਾਂ ਲੋਕਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਜੋ ਜਿਹੜਾ ਚੈਨਾ ਡੋਰ ਨਾਲ ਪਤੰਗ ਚੜਾਉਂਦੇ ਨੇ ਹਰ ਪਿੰਡ-ਪਿੰਡ ਵਿੱਚ ਜਾ ਕੇ ਇਹਨਾਂ ਦੀ ਚੈਕ ਚੈੱਕ ਕੀਤਾ ਜਾ ਰਿਹਾ ਹੈ ਦੋਰ ਕੀ ਮੈਸੇਜ ਦੇ ਰਹੇ ਲੋਕਾਂ ਨੂੰ ਦੇ ਰਹੇ ਨੇ ਲੋਕਾਂ ਨੂੰ ਮੈਸੇਜ ਦੇ ਰਹੇ ਆ ਵੀ ਚੈਨਾ ਡੋਰ ਨਾਲ ਆਪ ਤੁਸੀਂ ਪਤੰਗ ਨਾ ਚੜਾਓ ਜਿਹਦੇ ਨਾਲ ਬੇਜਾਨ ਜਦਮਰਾਂ ਦੀਆਂ ਜਾਨਾਂ ਚਲੀ ਜਾਂਦੀਆਂ ਨੇ ਤੇ ਆਮ ਲੋਕਾਂ ਦਾ ਵੀ ਕਾਫੀ ਨੁਕਸਾਨ ਹੁੰਦਾ ਵੀ ਆਪਦੀ ਖੁਸ਼ੀ ਨਾਲ ਤੇ ਇਤਿਹਾਰ ਨਾਲ ਇਕੋ ਸਪੀਕਰ ਲੈ ਲਾਉਣ ਨੂੰ ਰੋਕਣ ਲਈ ਕੀ ਕਰਦੇ ਜਿਹੜੇ ਸਪੀਕਰ ਬਿਨਾ ਮਨਜ਼ੂਰੀ ਤੋਂ ਲਾਦੇ ਉਹਨਾਂ ਨੇ ਨੋਇਸ ਪੋਲਿਊਸ਼ਨ ਐਕਟ ਦਾ ਪਰਚਾ ਦਰਜ ਕਰਾਂਗੇ ਤੇ ਫਿਲਹਾਲ ਹਾਲੇ ਕੋਈ ਐਸੀ ਗੱਲ ਹੋਰਸ ਵਿੱਚ ਨਹੀਂ ਆ ਉਹਨਾਂ ਨੂੰ ਗੋਲਡ ਇਹ ਕਰਨਾ ਪਊ ਸਾਨੂੰ ਅਜੇ ਡਰਾਈਵ ਕਰਾਈਏ ਕਿ ਇਤਨਾ ਦੇਖਦੇ ਜੀ ਤੇ ਵਧੀਆ ਗੱਲ ਹੈ ਜੀ ਆਪਣੇ ਚੈਨਲ ਰੋਰ ਤੋਂ ਬਹੁਤ ਮਿਲ ਰਹੀ ਹੈ ਆਪਣੇ ਧਾਕਾ ਰੋਰ ਨਾਲ ਚੜਾਉਣਾ ਚਾਹੀਦਾ ਨਹੀਂ ਤਾਂ ਚੜਾਉਣੇ ਨਹੀਂ ਚਾਹੀਦਾ ਕੋਈ ਫਾਇਦਾ ਨਹੀਂ ਨੁਕਸਾਨ ਬਹੁਤ ਹੋ ਰਿਹਾ ਹੈ ਇਹਦੇ ਨਾਲ ਤੇ ਪੁਲਿਸ ਦੇ ਕੰਮ ਕਰਨ ਨੂੰ ਕਿਸ ਤਰ੍ਹਾਂ ਦੇ ਦੇ ਦੋ ਬਹੁਤ ਵਧੀਆ ਇਹ ਆਪਣੇ ਹੋ ਕਰ ਰਹੇ ਨੇ ਹੋਰ ਲੋਕਾਂ ਨੂੰ ਵੀ ਮਾਤੂ ਜਨਕਾ ਨੇ ਬੁੱਕ ਚੜਾਉਣਾ ਗਲਤ ਆ ਇਹ ਪਤੰਗ ਚੜਾਉਣਾ ਇਹਨੂੰ ਦਾ ਢਾਗਾ ਡੋਰ ਨਾਲ ਆਪਣੇ ਚੜਾਉਣਾ ਚਾਹੀਦਾ ਨਹੀਂ ਕੋਈ ਫਾਇਦਾ ਹੀ ਨਹੀਂ ਆ